ਉਧਰੋਂ ਅੱਜ ਆਕਾਸ਼ ਦਾ ਫੋਨ ਆਇਆ ਸੀਗਾ।
ਹੂੰ।
ਇੱਕ ਤਾਂ ਨਾ ਜਿਹੜੇ ਭੂਆ ਦੇ ਦਿਓਰ ਦਰਾਣੀ ਐ, ਉਹ ਬਾਲਾ ਤੰਗ ਕਰੀ ਖੜੇ ਆ। ਉਹਦੀ ਦਰਾਣੀ ਜੀ ਉਧਰੋਂ ਤਾਂ ਹਰਪ੍ਰੀਤ ਕੋਲੇ ਜਾ ਕੇ ਆਈ ਆ, ਉਧਰੋਂ ਅੱਜ ਭੂਆ ਕੋਲੇ ਆਈ ਸੀਗੀ। ਪਤਾ ਨਹੀਂ ਕੀ ਕਰਦੀ ਫਿਰਦੀ ਆ, ਕੀ ਭਾਲਦੀ ਆ, ਕੀ ਨਹੀਂ ਉਹ। ਤੇ ਰਹਿੰਦਾ ਖੁੰਦਾ ਮੰਮੀ ਨੇ ਸੱਟ ਮਰਵਾ ਲਈ ਪੈਰ ਤੇ।
ਵਿਚਾਰੇ ਐਵੇਂ ਟੈਨਸ਼ਨ ਕਰਨਗੇ, ਇੰਨੀ ਦੂਰ ਪ੍ਰਦੇਸਾਂ 'ਚ ਬੈਠੇ ਆ, ਲੈ ਦੱਸ।
ਤੇ ਫਿਰ ਤੂੰ ਤੇਰੇ ਭਾਈ ਨੂੰ ਦੱਸਦੀ, ਸਾਨੂੰ ਫੋਨ ਕਰਦੀ, ਤੇਰੇ ਭਾਈ ਨੂੰ ਭੇਜ ਦੇ ਇੱਥੇ, ਮਾੜਾ ਮੋਟਾ ਉਹਨੂੰ ਸਮਝਾਉਂਦਾ ਵੀ ਭਾਈ ਇਹ ਬਿਨਾਂ ਗੱਲ ਤੋਂ ਕੁੱਟਣ ਮਾਰਨ ਵਾਲੀ ਕਿਹੜੀ ਗੱਲ ਹੈ।
ਫਿਰ ਮੈਂ।
ਵੀਰੇ, ਸਾਡੀਆਂ ਰਿਸ਼ਤੇਦਾਰੀਆਂ ਨਹੀਂ ਉਲਝਣ ਤਾਣੀਆਂ, ਇੱਕ ਤਾਣੀ ਸੁਲਝਾਈ ਦੀ ਆ, ਦੂਜੀ ਪਹਿਲਾਂ ਉਲਝ ਜਾਂਦੀ ਆ।
ਇਹ ਤਾਣੀਆਂ ਤਾਂ ਸੁਲਝਾਓ ਫਿਰ ਤੁਸੀਂ, ਇਹ ਛੋਟੀਆਂ ਛੋਟੀਆਂ ਗੱਲਾਂ ਕਰਨੀ ਰਿਸ਼ਤਿਆਂ 'ਚ ਫਰਕ ਪੈ ਜਾਂਦਾ ਹੁੰਦਾ। ਉਹ ਕਿਉਂ ਬਾਪੂ, ਕਾਇਮ ਆ ਬਾਪੂ ਹੁਣ?
ਹਾਂ, ਠੀਕ ਹੈ ਪੁੱਤ।
ਦਵਾਈ ਦਵਾਈ ਲੈ ਲਈ?
ਹਾਂ, ਖਾ ਲਈ ਪੁੱਤ।
ਕਿਉਂ ਮਨਪ੍ਰੀਤ, ਬਾਲੀ ਡੂੰਘੀ ਉਤਰੀ ਖੜੀ ਆ, ਕਿਹੜੀਆਂ ਸੋਚਾਂ 'ਚ ਪਈ ਪਈਆਂ ਮਨਪ੍ਰੀਤ?
ਬੈਠ ਜਾ ਵੀਰੇ, ਤੂੰ ਕਿੱਧਰ ਗਿਆ ਸੀ?
ਉਹ ਮੈਂ ਤਾਂ ਇੱਥੇ ਹੀ ਸੀਗਾ, ਸੱਥ 'ਚ ਬੈਠਾ ਸੀ, ਹੋਰ ਕਿੱਧਰ ਜਾਣਾ।
ਵੀਰੇ, ਸੋਚਾਂ ਹੀ ਸੋਚਾਂ ਚਾਰੇ ਪਾਸੇ। ਇੱਕ ਤਾਂ ਮੈਨੂੰ ਬਾਪੂ ਦੀ ਟੈਨਸ਼ਨ ਹੋਈ ਪਈ ਆ ਵੀ ਇਹਨੂੰ ਛੱਡ ਕੇ ਮੈਂ ਇਕੱਲੇ ਨੂੰ ਕਿਵੇਂ ਜਾਵਾਂ, ਦੂਜੀ ਮੈਨੂੰ ਆਪਦੇ ਘਰ ਦੀ ਟੈਨਸ਼ਨ ਹੋਈ ਪਈ ਆ।
ਹੂੰ
ਉਧਰੋਂ ਅੱਜ ਆਕਾਸ਼ ਦਾ ਫੋਨ ਆਇਆ ਸੀਗਾ।
ਹੂੰ
ਇੱਕ ਤਾਂ ਨਾ ਜਿਹੜੇ ਭੂਆ ਦੇ ਦਿਓਰ ਦਰਾਣੀ ਐ, ਉਹ ਬਾਲਾ ਤੰਗ ਕਰੀ ਖੜੇ ਆ। ਉਹਦੀ ਦਰਾਣੀ ਜੀ ਉਧਰੋਂ ਤਾਂ ਹਰਪ੍ਰੀਤ ਕੋਲੇ ਜਾ ਕੇ ਆਈ ਆ, ਉਧਰੋਂ ਅੱਜ ਭੂਆ ਕੋਲੇ ਆਈ ਸੀਗੀ। ਪਤਾ ਨਹੀਂ ਕੀ ਕਰਦੀ ਫਿਰਦੀ ਆ, ਕੀ ਭਾਲਦੀ ਆ, ਕੀ ਨਹੀਂ ਉਹ। ਤੇ ਰਹਿੰਦਾ ਖੁੰਦਾ ਮੰਮੀ ਨੇ ਸੱਟ ਮਰਵਾ ਲਈ ਪੈਰ ਤੇ।
ਅੱਛਾ, ਮਾੜੀ ਗੱਲ ਹੀ ਹੋ ਗਈ ਉਹ ਵੀ। ਚੱਲ ਕੋਈ ਨਾ, ਉੱਥੋਂ ਬਿਨਾਂ ਵੀ ਨਹੀਂ ਸਰਦਾ। ਬਾਪੂ ਨੂੰ ਦਵਾਈ ਦਵਾਈ ਦੇਤੀ ਸੀ? ਇਹ ਨਾ ਮਰ ਜੇ ਕਿਤੇ, ਠੰਡ ਆ।
ਬਾਪੂ ਨੂੰ ਤਾਂ ਵੀਰੇ ਦਵਾਈ ਦਿੱਤੀ ਆ, ਨਾਲੇ ਐਂ ਕਾਹਤੋਂ ਬੋਲਦਾ ਤੂੰ?
ਓਏ ਹੋਰ ਬਾਹਲੇ ਬੁੜੇ ਚੱਲ ਗਿਆ, ਰੁੱਤੀ ਇਹੋ ਜੀ ਆ ਇਹ।
ਸੌ ਸੁੱਖੋਂ ਦਾ ਆਪਣੇ ਕੋਲੇ ਸਿਰਫ ਪਿਓ ਹੀ ਤਾਂ ਬਚਿਆਗਾ।
ਉਹ ਮੈਂ ਤਾਂ ਆਪ ਕਹਿਣਾ ਵੀ ਪਿਓ ਹੀ ਆ ਇਕੱਲਾ, ਸਾਂਭਣ ਦੀ ਗੱਲ ਕਰਦਾ ਵੀ ਮਾੜੀ ਜੀ ਸਾਂਭ ਲਾ, ਕੇਅਰ ਕਰਦੇ ਦੀ।
ਇਹੀ ਤਾਂ ਮੈਂ ਸੋਚੀ ਜਾਨੀ ਆ ਵੀ ਉਧਰੋਂ ਤਾਂ ਮੰਮੀ ਨੇ ਸੱਟ ਲਵਾ ਲਈ, ਉਹਨਾਂ ਦੀ ਮੈਨੂੰ ਟੈਨਸ਼ਨ ਹੋਈ ਪਈ ਆ ਵੀ ਭੂਆ ਇਕੱਲੀ ਵਿਚਾਰੀ ਕਿਵੇਂ ਕੰਮ ਕਰੇ। ਉਧਰੋਂ ਮੈਨੂੰ ਇਸ ਘਰ ਦੀ ਟੈਨਸ਼ਨ ਹੋਈ ਪਈ ਆ ਵੀ ਇੱਥੇ ਕੰਮ ਕੌਣ ਕਰੂਗਾ ਜੇ ਮੈਂ ਤੁਹਾਨੂੰ ਦੋਨਾਂ ਨੂੰ ਛੱਡ ਗਈ।
ਚੱਲ ਕੋਈ ਨਾ, ਫੋਨ ਤੇ ਗੱਲ ਕਰ ਲਿਆ ਕਰ, ਉੱਥੇ ਪੁੱਛ ਲੈ ਹਾਲ ਚਾਲ, ਫਿਰ ਏਡੀ ਕੀ ਗੱਲ ਆ।
ਫੋਨ ਤੇ ਤਾਂ ਮੇਰੀ ਗੱਲ ਹੋ ਗਈ ਵੀਰੇ, ਪਰ ਫੇਰ ਵੀ ਨਾ ਪਤਾ ਨਹੀਂ ਕਿਉਂ ਮੇਰਾ ਦਿਲ ਜਿਹਾ ਮੰਨਦਾ ਨਹੀਂ ਹੁਣ ਇੱਥੇ ਰਹਿਣ ਨੂੰ।
ਹੂੰ।
ਮੈਨੂੰ ਆਏਂ ਹੋਈ ਜਾਂਦਾ ਵੀ ਮੈਨੂੰ ਬਹੁਤ ਦਿਨ ਹੋ ਗਏ ਆਈ ਨੂੰ, ਮੈਂ ਇੱਕ ਵਾਰੀ ਜਾ ਆਵਾਂ ਪਿੰਡ।
ਚੱਲ ਕੱਢਿਆ ਗੇੜਾ ਫਿਰ, ਇੱਕ ਵਾਰੀ ਜਾਇਆ। ਆਕਾਸ਼ ਨੂੰ ਕਹਦੇ ਲੈ ਜੂਗਾ ਕਿ ਨਹੀਂ ਮੈਂ ਛੱਡਿਆ।
ਵੀਰੇ, ਤੂੰ ਹੀ ਛੱਡ ਆਈ ਸ਼ਾਮ ਨੂੰ, ਪਰ ਮੈਨੂੰ ਇਹ ਤਾਂ ਦੱਸ ਵੀ ਬਾਪੂ ਦਾ ਹੱਲ ਕੀ ਕਰਨਾ ਫਿਰ ਹੁਣ, ਜਦੋਂ ਕੋਈ ਕੰਮ ਕਰਨ ਵਾਲੀ ਨਾ ਰਿਹਾ ਕਰੇ, ਬਾਪੂ ਨੂੰ ਟਾਈਮ ਸਿਰ ਦਵਾਈ ਬੂਟੀ ਕੌਣ ਦਊਗਾ?
ਉਹੀ ਤਾਂ ਮੈਂ ਤੈਨੂੰ ਕਹਿੰਦਾ ਸੀ ਵੀ ਮੇਰਾ ਵੀ ਨਹੀਂ ਪਤਾ ਮੌਕੇ ਤੇ ਅੰਦਰ ਘਰੇ ਹੋਵਾਂ ਨਾ।
ਸੱਚ ਤੂੰ ਕਹਿੰਦਾ ਸੀ ਵੀ ਮੈਂ ਕੰਮ ਵਾਲੀ ਪੁੱਛੂੰਗਾ, ਕੋਈ ਪੁੱਛੀ ਨਹੀਂ ਤੂੰ?
ਕੰਮ ਵਾਲੀ ਇਹੋ ਜਿਹੀ ਰੁੱਤ 'ਚ ਮਿਲਦੀ ਨਹੀਂ ਕੋਈ, ਦਾਬੀ ਵਾਲੀ ਆ।
ਹਰੇਕ ਲਾਈ ਬੈਠਾ ਬੁੱਕਾਂ ਪਹਿਲਾਂ ਹੀ ਸਾਰੀਆਂ।
ਇਹ ਤਾਂ ਕਿਹੜੀ ਗੱਲ ਆ ਵੀਰੇ, ਕੋਈ ਨਹੀਂ, ਤੂੰ ਤਾਂ ਮੈਨੂੰ ਸ਼ਾਮ ਨੂੰ ਹੀ ਛੱਡਣ ਜਾਏਗਾ, ਹੁਣੇ ਤਾਂ ਚੱਲਿਆ ਨਹੀਂ। ਮੈਂ ਕਿਸੇ ਨੂੰ ਕਿਸੇ ਨੂੰ ਪੁੱਛ ਲੈਨੀ ਆ, ਇੰਨੀਆਂ ਤਾਂ ਲੱਗੀਆਂ ਆ। ਨਾਲ ਵਾਲੀ ਆਂਟੀ ਕੇ ਘਰੇ ਇੱਕ ਆਂਦੀ ਤਾਂ ਹੈਗੀ ਆ, ਉਹਨੂੰ ਪੁੱਛ ਲੂੰਗੀ ਵੀ ਮੇਰੇ ਵੀਰੇ ਤੇ ਬਾਪੂ ਦੀ ਰੋਟੀ ਲਾ ਜਾ ਕਰ ਸੁਬਾਹ ਸ਼ਾਮ।
ਉਹ ਚੱਲ ਬੁੜੀਆਂ ਦੀ ਗੱਲ ਹੋਰ ਹੁੰਦੀ ਆ, ਤੂੰ ਪੁੱਛ ਲਈ, ਮੇਰੇ ਕਹਿਣ ਤੇ ਤਾਂ ਕਿਹਨੇ ਹੋਣਾ।
ਮੈਂ ਹੀ ਕਰਕੇ ਜਾਊਂਗੀ ਗੱਲ ਵੀਰੇ, ਤੇਰੇ ਤੋਂ ਤਾਂ ਨਾ ਉਮੀਦ ਵੀ ਨਹੀਂ ਮੈਨੂੰ ਵੀ ਤੂੰ ਕੋਈ ਢੰਗ ਦਾ ਕੰਮ ਕਰੇਂਗਾ।
ਓਏ ਹੁਣ ਮੈਂ ਬੁੜੀਆਂ ਪੁੱਛ ਕੇ ਕਿੱਥੇ ਲਾ ਲਿਆ ਨੌਕਰ ਇੱਥੇ? ਜੇ ਬੰਦੇ ਦਾ ਕੰਮ ਹੋਵੇ ਤਾਂ ਮੈਂ ਪੁੱਛ ਲਾਂ ਜਾ ਕੇ।
ਹੂੰ ਨਾ ਤੂੰ ਆਪ ਘਰੇ ਖੜਨਾ ਹੁੰਦਾ ਵੀ ਤੇਰੇ ਸਿਰ ਤੇ ਛੱਡ ਕੇ ਵਗ ਜਾ ਮੈਂ ਬਾਪੂ ਨੂੰ।
ਉਹ ਖੇਤ ਵੀ ਕੰਮ ਕਰਨਾ ਹੁੰਦਾ, ਸਾਰਾ ਦਿਨ ਘਰੇ ਬਹਿ ਕੇ ਕੀ ਮਿਲੂਗਾ?
ਨਾ ਤਾਂ ਤੇਰੇ ਤੋਂ ਘਰ ਸਾਂਭਿਆ ਜਾਵੇ ਨਾ ਬਾਪੂ, ਸਿਰਫ ਖੇਤ ਜੋਗਾ ਨਾ ਗੇੜਿਆ ਜੋਗਾ ਤੂੰ ਵੀ।
ਉਹ ਹੁਣ ਸਾਂਭੀ ਤਾਂ ਜਾਂਦੇ ਆ ਜਿੰਨਾ ਕੁ ਸਾਂਭਿਆ ਜਾਂਦਾ। ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ। ਤੇ ਚਾਹ ਚੂ ਨਹੀਂ ਬਣਾਈ?
ਬਣੀ ਪਈ ਆ ਚਾਹ ਤਾਂ ਪੀ ਲੈ।
ਚੱਲ ਕੋਈ ਨਾ ਸ਼ਾਮ ਨੂੰ।
ਤੈਨੂੰ ਵੀ ਨਾ ਮੈਨੂੰ ਲੱਗਦਾ ਇਹੀ ਸ਼ੈਤੀ ਹੋ ਗਈ ਵੀ ਇਹਦੇ ਸਹੁਰਿਆਂ ਨੇ ਛੱਡੀ ਹੋਈ ਆ, ਵੀ ਹੁਣ ਮਹੀਨਾ ਕਿ ਜਿਵੇਂ ਇੱਥੇ ਬੈਠੀ ਰਹੂਗੀ ਇਹ, ਹਨਾ? ਕਾਹਨੂੰ ਮੈਨੂੰ ਸਹੁਰਿਆਂ ਦਾ ਕੋਈ ਕੰਮ ਕਾਰ ਹੈ ਨੀਗੇ।
ਉਹ ਨਹੀਂ, ਕੰਮ ਕਾਰ ਤਾਂ ਹੁੰਦੀ ਆ ਸਾਰਿਆਂ ਨੂੰ, ਫਿਰ ਇੱਥੇ ਬਾਪੂ ਦੀ ਸਾਂਭ ਸੰਭਾਲ ਆਇਆ ਨਹੀਂ। ਤੈਨੂੰ ਮੈਂ ਪਹਿਲਾਂ ਦੱਸ ਕੇ ਤਾਂ ਟਾਈਮ ਹੀ ਮਰ ਜਾਊਗਾ, ਠੰਡਾ ਬਾਪੂ ਕਾਵਾਂ ਮੈਂ ਦੁਬਾਰੇ ਦੁਬਾਰੇ ਪੁੱਠੇ ਬੋਲ ਬੁਲਾਉਣੀ ਆ ਮੈਥੋਂ।
ਅਗਲਿਆਂ ਨੇ ਕਹਿਣਾ ਜਵਾਨ ਭਾਈ ਐ, ਉਹ ਤਾਂ ਨਹੀਂ ਸਾਂਭਿਆ ਜਾਂਦਾ ਪਿਓ।
ਓਹੋ, ਹੁਣ ਜਿੰਨਾ ਕੁ ਸਾਂਭਦਾ ਮੈਂ ਸਾਂਭਿਆ ਜਾਂਦਾ, ਰੋਟੀ ਕਿੱਥੋਂ ਪਕਾ ਲੂੰ ਹੁਣ ਮੈਂ?
ਚੱਲ ਕੋਈ ਨਹੀਂ, ਮੈਂ ਕਰਦੀ ਆਂ ਕੋਈ ਹੀਲਾ, ਮੈਂ ਉਹਦੇ ਨਾਲ ਗੱਲ ਕਰੂੰਗੀ। ਤੂੰ ਜਾ ਆ ਨਾਲੇ ਜਿੱਥੇ ਜਾ ਕੇ ਆਉਣਾ, ਫਿਰ ਮੈਨੂੰ ਛੱਡ ਕੇ ਆਈ।
ਚੱਲ ਮੈਂ ਚਾਹ ਪੀ ਲਾਂ ਕਰਾਂ, ਕਰਦਾ ਕੋਈ ਨਹੀਂ ਗੱਲਬਾਤ, ਕੀ ਗੱਲ ਆ।
ਮਾਂ ਲੈ ਦੱਸਿਆ ਹੀ ਨਹੀਂ ਇਹਨੇ ਵੀ ਆਉਣਾ। ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਆ ਮਾਂ ਤੂੰ?
ਵਧੀਆ ਵਧੀਆ ਪੁੱਤ, ਦੱਸ ਕਿਵੇਂ ਆ?
ਵਧੀਆ ਵਧੀਆ, ਆ ਜਾ। ਲੈ ਫੜਾ ਮੈਨੂੰ ਬੈਗ।
ਵਧੀਆ। ਹੋਰ ਠੀਕ ਹੈ ਸਾਰੇ ਆਪਣੇ?
ਹਾਂ, ਨਾ ਤੂੰ ਦੱਸੇ ਨਹੀਂ ਵੀ ਮੈਂ ਆਉਣੀ ਆ, ਮੈਂ ਕਾਲੀ ਨੂੰ ਭੇਜ ਦਿੰਦੀ।
ਹਾਂ, ਉਹ ਬਸ ਮੈਂ ਨਾ ਉਹ ਮੈਂ ਤੁਰ ਪਈ ਫਿਰ, ਮੋਬਾਈਲ ਘਰੇ ਰਹਿ ਗਿਆ ਸੀ, ਨਹੀਂ ਮੈਂ ਤੈਨੂੰ ਫੋਨ ਕਰ ਦਿੰਦੀ।
ਅੱਛਾ, ਲੈ ਘਰੇ ਕਿਵੇਂ ਰਹਿ ਗਿਆ?
ਹਾਂ, ਉਹ ਬਸ ਭੁੱਲ ਗਈ, ਤੁਰਦੀ ਤੁਰਦੀ ਕਾਹਲ ਕਰਨ ਲੱਗੇ ਤੇਰੇ ਵੀਰਾ, ਕਹਿੰਦਾ ਚੱਲ ਮੈਂ ਤੈਨੂੰ ਚੜਾਇਆ ਮੈਂ ਛੇਤੀ ਮੈਂ, ਤੇ ਬਸ ਮੈਂ ਕਾਹਲੀ ਕਾਹਲੀ ਚ ਆ ਗਈ।
ਲੈ ਬਾਈ ਨੇ ਬੈਗ 'ਚ ਨਹੀਂ ਪਾਇਆ। ਅੱਛਾ ਅੱਛਾ।
ਹੋਰ ਦੱਸ ਤੂੰ ਪੁੱਤ ਮੈਨੂੰ।
ਨਾ ਰਾ ਮੈਂ ਤਾਂ ਠੀਕ ਆ ਮਾਂ।
ਮੇਰਾ ਤਾਂ ਨਾ ਬਾਹਲਾ ਜੀ ਕੀਤਾ ਮਿਲਣ ਨੂੰ, ਮੈਂ ਕਿਹਾ ਮੈਂ ਆਪਦੀ ਧੀ ਨੂੰ ਮਿਲ ਕੇ ਆਵਾਂ, ਤੇ ਨਾ ਤੁਸੀਂ ਗੇੜਾ ਮਾਰਿਆ ਪੁੱਤ।
ਹਾਂ ਮਾਂ, ਗੇੜਾ ਕਾ ਕੀ ਮਾਰਦੇ, ਸਾਡੇ ਤਾਂ ਆਪਦੇ ਘਰੇ ਸੌ ਰੌਲੇ ਪਏ ਖੜੇ ਆ। ਮੇਰਾ ਤਾਂ ਦਿਲ ਤਾਂ ਮੇਰਾ ਵੀ ਕਰਦਾ ਸੀ ਤੈਨੂੰ ਮਿਲ ਕੇ ਆਵਾਂ ਹੈ, ਪਰ ਬਸ ਜਾ ਹੀ ਨਹੀਂ ਗਿਆ ਕੰਮਾਂ ਕਾਰਾਂ 'ਚ।
ਚੱਲ ਇਹੋ ਜਿਹੇ ਤਾਂ ਹੁੰਦੇ ਆ ਪੁੱਤ, ਘਰਾਂ 'ਚ ਹਰ ਕਿਸੇ ਦੇ ਹੀ ਹੁੰਦੇ ਆ।
ਹਾਂ, ਕਾਲਾ ਤਾਂ ਪਤਾ ਨਹੀਂ ਮਾਂ ਕਿੱਥੇ ਗਿਆ, ਨਾ ਸਵੇਰੇ ਦੱਸ ਕੇ ਜਾਂਦਾ ਨਾ ਕਰਦਾ।
ਤੇ ਕਾਲਾ ਕਿੱਥੇ ਹੈਗਾ?
ਮੈਂ ਸਾਰਾ ਦਿਨ ਉਹਦੇ ਪਿੱਛੇ ਤੁਰੀ ਫਿਰਦੀ ਆ, ਭਾਈ ਦੱਸ ਕੇ ਜਾ ਵੜਿਆ ਕਰ ਕਿੱਥੇ ਜਾਣਾ ਕਿੱਥੇ ਨਹੀਂ ਜਾਂਦਾ, ਬਸ ਐਂ ਟੱਪ ਜਾਂਦਾ। ਨਾ ਉਹਨੂੰ ਘਰ ਦੀ ਫਿਕਰ ਹੈਗੀ ਵੀ ਕੀ ਮੁੱਕਿਆ ਪਿਆ ਕੀ ਨਹੀਂ ਮੁੱਕਿਆ ਪਿਆ।
ਉਹ ਪੁੱਤ ਹੁੰਦੇ ਆ ਬਾਹਰ ਦੇ ਕੰਮ, ਮੁੰਡਿਆਂ ਨੂੰ ਬਾਹਰ ਦੇ ਕੰਮ ਹੁੰਦੇ ਹੈਗੇ, ਉਹ ਕਰਨੇ ਪੈਂਦੇ ਹੈਗੇ, ਸਾਰੀਆਂ ਆਪਦੇ ਜ਼ਿੰਮੇਵਾਰੀਆਂ ਹੁੰਦੀਆਂ, ਸੰਭਾਲਣੀਆਂ ਪੈਂਦੀਆਂ। ਕਦੇ ਕਦੇ ਪੁੱਤ ਕਾਹਲੀ 'ਚ ਹੀ ਜਾਣਾ ਪੈਂਦਾ ਪੈ ਜਾਂਦਾ, ਨਹੀਂ ਦੱਸਣ ਦਾ ਟਾਈਮ ਹੁੰਦਾ ਹੈਗਾ।
ਹਾਂਜੀ ਇਹ ਤਾਂ ਹੈ ਮਾਂ। ਲੈ ਤੂੰ ਲੋਟ ਹੋ ਕੇ ਬਹਿ ਜਾ, ਲਾ ਕੇ ਜੋੜੇ ਉੱਤੇ ਬਹਿ ਜਾ, ਮੈਂ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ?
ਹਾਂ, ਕੋਈ ਨੀ ਪੁੱਤ, ਤੂੰ ਦਮ ਕਰ ਕੇ।
ਹਾਂ
ਹੋਰ ਦੱਸ ਪੁੱਤ, ਮੇਰੇ ਦੋਤੇ ਕਿਵੇਂ ਆ? ਫੋਨ ਫਾਨ ਕਰ ਲੈਂਦੇ ਹੈਗੇ?
ਹਾਂ ਹਾਂ ਮਾਂ, ਰੋਜ਼ ਫੋਨ ਕਰਦੇ ਆ ਮੈਨੂੰ ਤਾਂ। ਨਾਲੇ ਵੀਰਾ ਕਹਿੰਦਾ ਸਾਨੂੰ ਵੀ ਫੋਨ ਕਰ ਲੈਂਦੇ, ਗੱਲ ਨਹੀਂ ਕਰਾਉਂਦੇ ਤੇਰੀ?
ਗੱਲ ਪੁੱਤ ਕਿਤੇ ਕਿਤੇ ਕਰਾਉਂਦੇ ਆ, ਐਂ ਰੋਜ਼ ਨਹੀਂ ਕਰਾਉਂਦੇ, ਆਪ ਗੱਲ ਕਰ ਲੈਂਦੇ ਆ, ਕੱਟ ਦਿੰਦੇ ਹੈਗੇ, ਤੇ ਕਦੇ ਗੱਲ ਕਰਾਉਂਦੇ ਮੇਰੀ ਤਾਂ।
ਅੱਛਾ ਲੈ ਲੈ ਦੱਸ ਕਰੂੰ ਅੱਜ ਬਾਈ ਨੂੰ ਫੋਨ, ਮਾਂ ਨਾਲ ਗੱਲ ਕਰਾਇਆ ਕਰੋ। ਨਹੀਂ ਤਾਂ ਮੈਂ ਐਂ ਕਰਦੀ ਆ, ਕਾਲੇ ਨੂੰ ਕਹਿ ਕੇ ਤੈਨੂੰ ਫੋਨ ਹੀ ਲੈ ਕੇ ਦੇ ਦੇਣੀ ਐਂਡਰੋਇਡ, ਤੂੰ ਆਪੇ ਲਾ ਲਿਆ ਕਰੀ ਵੀਡੀਓ ਕਾਲ ਉਹਨਾਂ ਨੂੰ।
ਠੀਕ ਹੈ, ਉਹ ਮੈਂ ਲਾ ਲਿਆ ਕਰੂੰਗੀ।
ਹਾਂ ਬਸ ਮੈਂ ਤੈਨੂੰ ਅੱਜ ਕਰਦੀ ਆ ਗਾਣਿਆਂ ਤੈਨੂੰ ਲੈ ਕੇ ਦੇ ਦੂੰਗੀ ਮੈਂ ਫੋਨ।
ਹਾਂ, ਤੇ ਹੋਰ ਦੱਸ ਪੁੱਤ।
ਹੋਰ ਬਸ ਮਾਂ ਕੀ ਦੱਸਾਂ, ਸੱਚ ਮੇਰੀ ਨਨਾਣ ਨਹੀਂ ਸੀ, ਇੰਨੇ ਸਾਲ ਹੋ ਗਏ ਵਰਤ ਨੂੰ ਹਟ ਗਈ ਸੀ, ਹੁਣ ਇੱਥੇ ਆ ਗਈ।
ਅੱਛਾ, ਹਾਂ,
ਇਹਦਾ ਭੈਣ ਦਾ ਮੁੰਡਾ ਲਿਆਇਆ ਉਹਨੂੰ ਇੱਥੇ।
ਅੱਛਾ
ਹਾਂ ਹੁਣ ਕਿੰਨੇ ਦਿਨ ਹੋ ਗਏ, ਹੁਣ ਇੱਥੇ ਹੀ ਰਹਿੰਦੀ ਹੈ ਸਾਡੇ ਕੋਲ ਹੀ।
ਹੁਣ ਸੱਚ ਇੱਕ ਗੱਲ ਹੋਰ ਪਤਾ ਲੱਗੀ ਆ ਮਾਂ, ਤੈਨੂੰ ਪਤਾ ਜਿਹੜਾ ਲਾਡੀ ਆ ਨਾ, ਉਹ ਨਾ ਭੂਆ ਇਹਦਾ ਭੈਣ ਦਾ ਹੀ ਮੁੰਡਾ।
ਅੱਛਾ। ਹੂੰ। ਅੱਛਾ,
ਹਾਂ, ਉਹਨੇ ਗੋਦ ਪਾਇਆ ਸੀ ਭੈਣ ਨੂੰ। ਲੈ ਲੈ ਦੱਸ, ਦੱਸਿਆ ਹੀ ਨਹੀਂ ਇਹਨਾਂ ਨੇ ਕਿਸੇ ਨੇ।
ਤੇ ਹੁਣ ਤੱਕ ਪਤਾ ਹੀ ਨਹੀਂ ਲੱਗਿਆਗਾ।
ਮੈਨੂੰ ਤਾਂ ਆਪ ਕਾਲੇ ਨੂੰ ਮੈਂ ਕਹਿ ਕਹਿ ਕੇ ਪੁੱਛਿਆ, ਦੱਸਦਾ ਨਹੀਂ ਸੀ ਮੈਨੂੰ ਇਹ।
ਹੂੰ। ਅੱਛਾ।
ਤੇ ਹੋਰ ਐਡਾ ਵੱਡਾ ਲੁਕੋ ਰੱਖਿਆ। ਲੈ ਦੱਸ, ਅਸੀਂ ਤਾਂ ਇੰਨਾ ਬੁਰਾ ਕਰਦੀਆਂ ਹੁੰਦੀਆਂ ਸੀ ਭੈਣ ਨਾਲ ਹਨਾ, ਪਰ ਹੁਣ ਮਾਂ ਪਛਤਾਵਾ ਜਿਹਾ ਹੁੰਦਾ ਨਾ ਵੀ ਉਹੀ ਕਰਦੇ ਰਹਿੰਦੇ ਸੀ ਅਸੀਂ ਤਾਂ, ਵੀ ਕੀ ਲੋੜ ਸੀ ਦੱਸ ਸਾਨੂੰ।
ਹੂੰ। ਚੱਲ ਪੁੱਤ, ਜਿਹੜਾ ਪਹਿਲਾਂ ਹੋ ਗਿਆ ਹੋ ਗਿਆ, ਹੁਣ ਆਪਦਾ ਭਾਈ ਉਹੋ ਜਿਹਾ ਹਿਸਾਬ ਵਰਤੋ।
ਹੂੰ। ਉਹੀ ਤਾਂ ਹੈ ਮਾਂ, ਉਹ ਤਾਂ ਵਰਤਦੇ ਆ।
ਹਾਂ
ਹੁਣ ਲੈ ਭੈਣ ਵੀ ਡਿੱਗ ਪਈ ਲੈ ਪਰਸੋਂ ਦੱਸ, ਉਹਦੀ ਬਹੂ ਵੀ ਗਈ ਹੋਈ ਆ, ਉਹਦਾ ਪਿਓ ਬਿਮਾਰ ਸੀਗਾ, ਉਹ ਤਾਂ ਉੱਥੇ ਗਈ ਹੋਈ ਆ, ਕੰਮ ਦਾ ਔਖਾ ਉਹਨਾਂ ਨੂੰ।
ਹਾਂ। ਅੱਛਾ,
ਤੇ ਹੁਣ ਲੈ ਭੈਣ ਬਿਮਾਰ ਹੋ ਗਈ ਤੇ ਵਿਚਾਰੀ ਭੈਣ ਸਾਰਾ ਦਿਨ ਕੰਮ ਕਰਦੀ ਆ, ਹੁਣ ਮੈਂ ਜਾ ਵੜਦੀ ਆ, ਅੱਧਾ ਅੱਧਾ ਕੰਮ ਮੈਂ ਕਰਾਇਆ ਆਉਣੀ ਆ।
ਪਰ ਤੈਨੂੰ ਵੀ ਪੁੱਤ ਦੋ ਪਾਸਿਆਂ ਦਾ ਹੋ ਗਿਆ ਕੰਮ, ਨਾਲੇ ਘਰ ਦਾ ਹੋ ਗਿਆ, ਨਾਲੇ ਉਧਰ ਦਾ ਹੋ ਗਿਆ।
ਤੇ ਹੋਰ ਔਖਾ ਹੋ ਗਿਆ ਮੈਨੂੰ ਤਾਂ। ਕੀ ਕਰਾਂ, ਮੈਂ ਤਾਂ ਫਸੀ ਆ ਮਾਂ। ਜੇ ਨਹੀਂ ਜਾਂਦੀ ਤਾਂ ਕਾਲਾ ਕੁੱਟਦਾ, ਹੁਣ ਤਾਂ ਮੈਨੂੰ ਬਾਹਲਾ ਕੁੱਟਣ ਲੱਗ ਗਿਆ ਮਾਂ, ਨਿੱਕੀ ਨਿੱਕੀ ਗੱਲ ਤੇ ਕੁੱਟਦਾ।
ਕਿਉਂ ਕਾਲਾ ਕਿਉਂ ਕੁੱਟਣ ਲੱਗ ਗਿਆ ਹੁਣ ਇੰਨਾ?
ਪਤਾ ਨਹੀਂ ਮਾਂ ਕਿਹਦੇ ਪਿੱਛੇ ਲੱਗਦਾ ਤੇ ਰੋਜ਼ ਨਿੱਕੀ ਨਿੱਕੀ ਗੱਲ ਤੇ ਕੁੱਟਦਾ। ਲੈ ਮਾਂ ਦੱਸ ਮੈਨੂੰ।
ਤੈਨੂੰ ਫਿਰ ਮਾੜਾ ਮੋਟਾ ਪਤਾ ਤਾਂ ਲੱਗਣਾ ਚਾਹੀਦਾ ਹੈ ਵੀ ਮੈਨੂੰ ਕਿਸ ਗੱਲ ਤੋਂ ਕੁੱਟਦਾ ਹੈ। ਹੁਣ ਕਿ ਨਾਲ ਤਾਂ ਕੰਮ ਦੋ ਘਰਾਂ ਦਾ ਕਰਦੀ ਆ ਤੂੰ, ਹੈਂ?
ਉਹੀ ਬਸ ਲੈ। ਹੂੰ।
ਹੁਣ ਲੋਹੇ ਦੀ ਤਾਂ ਨਹੀਂ ਬਣੀ ਤੂੰ, ਨਾਲੇ ਘਰ ਦਾ ਕਰਕੇ ਜਾਵੇਂ, ਨਾਲੇ ਉਧਰਲਾ ਕਰਕੇ ਆਵੇਂ, ਹੈਂ?
ਹੋਰ ਮਾਂ ਚੱਲ ਮੈਂ ਸੋਚ ਲਈ ਨਾ, ਚੱਲ ਚਾਰ ਦਿਨ ਹੈਗੇ, ਮੁੜ ਕੇ ਇਹਨਾਂ ਦੀ ਬਹੂ ਜੀ ਆਜੂਗੀ, ਆਪੇ ਕਰ ਲੂਗੀ ਕੰਮ ਫਿਰ।
ਹੂੰ। ਨਾ ਮੁੰਡਿਆਂ ਨੂੰ ਪਤਾ ਵੀ ਤੈਨੂੰ ਕਾਲਾ ਕੁੱਟਦਾ ਹੈਗਾ?
ਨਾ ਨਾ ਮਾਂ, ਮੈਂ ਉਹਨਾਂ ਤੁਹਾਨੂੰ ਦੱਸਿਆ, ਵਿਚਾਰੇ ਐਵੇਂ ਟੈਨਸ਼ਨ ਕਰਨਗੇ, ਇੰਨੀ ਦੂਰ ਪ੍ਰਦੇਸਾਂ 'ਚ ਬੈਠੇ ਆ। ਲੈ ਦੱਸ।
ਤੇ ਫਿਰ ਤੂੰ ਤੇਰੇ ਭਾਈ ਨੂੰ ਦੱਸਦੀ, ਸਾਨੂੰ ਫੋਨ ਕਰਦੀ, ਤੇਰੇ ਭਾਈ ਨੂੰ ਭੇਜ ਦੇ ਇੱਥੇ, ਮਾੜਾ ਮੋਟਾ ਉਹਨੂੰ ਸਮਝਾਉਂਦਾ ਵੀ ਭਾਈ ਇਹ ਮੈਂ ਬਿਨਾਂ ਗੱਲ ਤੋਂ ਕੁੱਟਣ ਮਾਰਨ ਵਾਲੀ ਕਿਹੜੀ ਗੱਲ ਹੈਗੀ।
ਫਿਰ ਮੈਂ ਮਾਂ ਮੈਂ ਤਾਂ ਨਹੀਂ ਦੱਸਿਆ, ਤੈਨੂੰ ਪਤਾ ਵੀਰ ਦਾ ਸੁਭਾਅ ਵੀ ਕੱਬਾ, ਇਹਨਾਂ ਦਾ ਸੁਭਾਅ ਵੀ ਭੈੜਾ, ਮੁੜ ਕੇ ਐਵੇਂ ਹੋਰ ਕਲੇਸ਼ ਵੱਧਦਾ।
ਤੇ ਫਿਰ ਤੂੰ ਮੈਨੂੰ ਦੱਸ ਦਿੰਦੀ ਪੁੱਤ, ਮੈਂ ਮਾੜਾ ਮੋਟਾ ਉਹਨੂੰ ਮੈਂ ਸਮਝਾ ਦਿੰਦੀ।
ਹੁਣ ਤੂੰ ਅੱਜ ਆਈ ਹੈ ਨਾ, ਹੁਣ ਗੱਲ ਕਰੀਏ ਇਹਦੇ ਨਾਲ।
ਹੈਂ? ਹਾਂ ਠੀਕ ਹੈ, ਹੁਣ ਮੈਂ ਗੱਲ ਕਰੂੰਗੀ, ਉਹਨੂੰ ਸਮਝਾਉਂਗੀ।
ਹਾਂ, ਹੋਰ ਉਹਨੂੰ ਕਹਿ ਥੋੜਾ ਨਰਮਾਈ ਨਾਲ ਵਰਤਣ, ਨਾਲ ਘਰੇ ਦੱਸ ਕੇ ਜਾਇਆ ਕਰ ਜੇ ਕਿਤੇ ਜਾਣਾ ਹੁੰਦਾ।
ਨਹੀਂ ਕੋਈ ਨਹੀਂ ਪੁੱਤ, ਮੈਂ ਕਹੂੰਗੀ ਉਹਨੂੰ ਵੀ ਭਾਈ ਕਿਤੇ ਵੀ ਜਾਣਾ ਤੂੰ ਦੱਸ ਕੇ ਜਾਇਆ ਕਰ, ਮਗਰ ਫਿਕਰ ਨਹੀਂ ਹੁੰਦਾ ਫਿਰ।
ਹੋਰ ਹਾਂ, ਤੇ ਹੋਰ ਮਾਂ ਜੇ ਮੈਂ ਪੁੱਛਦੀ ਆ ਫਿਰ ਲੈ ਮੇਰੇ ਨਾਲ ਲੜਨ ਬਹਿ ਜਾਂਦਾ, ਹੁਣ ਮੈਂ ਦੱਸ ਕੀ ਕਰਾਂ।
ਲੈ ਹੁਣ ਮੈਂ ਆ ਗਈ ਤੇ ਹੁਣ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਕੋਈ ਨਹੀਂ ਮੈਂ ਆਪੇ ਕਾਲੇ ਨਾਲ ਨਾ ਪਿਆਰ ਨਾਲ ਗੱਲ ਕਰਾਂਗੇ ਆਪਾਂ। ਤੇ ਤੂੰ ਹੁਣ ਉੱਠ ਕੇ ਚਾਹ ਦੀ ਘੁੱਟ ਬਣਾ ਲਾ ਤੇ ਤੇਰੀ ਜਠਾਣੀ ਦਾ ਪਤਾ ਲੈ ਗਏ ਆਪਾਂ। ਐ ਆਖੂਗੀ ਇਹਦੀ ਮਾਂ ਆਈ ਸੀ ਤੇ ਪਤਾ ਲੈਣ ਨਹੀਂ ਆਈਆਂ।
ਠੀਕ ਹੈ ਮਾਂ। ਹਾਂ ਹਾਂ, ਮੈਂ ਬਣਾਉਣੀ ਆ ਚਾਹ। ਨਾ ਮੈਨੂੰ ਐਂ ਦੱਸ, ਚਾਹ ਤਾਂ ਫਿਰ ਫਿੱਕੀ ਪੀਏਗੀ?
ਨਾ ਮੈਂ ਤਾਂ ਫਿੱਕੀ ਪੀਉਂਗੀ ਪੁੱਤ।
ਹਾਂ, ਤੈਨੂੰ ਸ਼ੂਗਰ ਆ ਨਾ, ਉਹ ਤਾਂ ਤੂੰ ਮਿੱਠੀ ਪੀਂਦੀ ਆ, ਮੈਨੂੰ ਪਤਾ ਆ ਸਾਰਾ।
ਹਾਂ।
ਹਾਂ, ਦੱਸਦੀ ਹੁੰਦੀ ਆ ਭਾਬੀ।
ਹਾਂ ਲੈ,
ਲਿਆ ਨੀ ਭੈਣੇ।
ਬਾਹਲੀ ਠੰਡ ਹੈ ਨੀ, ਚਾਹ ਦਾ ਚੱਲਦਾ ਸਾਰਾ ਦਿਨ ਕੰਮ ਹੈ।
ਹੋਰ ਤੂੰ ਵੀ ਪੀ ਲੈਂਦੀ।
ਮੈਂ ਤਾਂ ਪੀ ਲਈ, ਮੈਂ ਪੀ ਕੇ ਲਿਆਈ ਆ ਤੇਰੇ ਵਾਸਤੇ।
ਬਣ ਗਈ ਚਾਹ?
ਬਣ ਗਈ ਪੁੱਤ ਚਾਹ ਤਾਂ।
ਲਓ ਮੈਨੂੰ ਵੀ ਦਿਓ।
ਲਿਆ ਬੇਟਾ।
ਹੋਰ ਠੀਕ ਹੈ ਬੇਬੇ?
ਹਾਂ ਠੀਕ ਆ ਪੁੱਤ।
ਹੁਣ ਤਾਂ ਨਹੀਂ ਹੁੰਦਾ ਦਰਦ ਜਿਹਾ?
ਨਹੀਂ ਨਹੀਂ ਹੁਣ ਤਾਂ ਠੀਕ ਆ।
ਅੱਛਾ,
ਹੂੰ।
ਆ ਲੈ।
ਉਹ ਕੰਮ ਜਿਹਾ ਜਾਂਦਾ ਸੀਗਾ ਮੈਂ ਮੈਂ ਚਾਹ ਪੀ ਚੱਲਦਾ।
ਅੱਛਾ। ਚੱਲ ਵਧੀਆ, ਘੁੱਟ ਪੀ ਜਾ, ਚੱਲ ਠੰਡ ਵਾਲੀ ਹੈਗੀ।
ਹੂੰ।
ਤੇ ਖੇਤ ਜਾ ਕੇ ਆਉਣਾ?
ਨਾ ਖੇਤ ਨਹੀਂ, ਮੁੰਡੇ ਨਾਲ ਜਾ ਕੇ ਆਉਣਾ ਕੰਮ, ਉਹਦਾ ਫੋਨ ਆਇਆ ਸੀਗਾ। ਤੇ ਨਾਲੇ ਉਹ ਕੰਮ ਵਾਲੀ ਦਾ ਪਤਾ ਕਰੇ ਆਵਾਂਗੇ ਸ਼ਹਿਰੋਂ, ਪਿੰਡੋਂ ਤਾਂ ਮਿਲੀ ਨਹੀਂ ਕੋਈ।
ਨਾ ਸ਼ਹਿਰੋਂ ਕਿੱਥੋਂ ਆਇਆ ਕਰੂਗੀ ਹੁਣ?
ਵੇ ਇੱਥੇ ਨਹੀਂ ਮਿਲਦੀਆਂ।
ਹੁਣ ਜਿੱਥੇ ਇੰਨੇ ਦਿਨ ਟੱਪ ਕੇ ਦੋ ਚਾਰ ਦਿਨਾਂ ਦੀ ਗੱਲ ਹੋਰ ਆ, ਇੰਨੇ ਠੀਕ ਹੈ ਬਸ।
ਤੇ ਹੁਣ
ਹੁਣ ਤੇਰੀ ਮਾਂ
ਹਾਂ ਇਹ ਤਾਂ ਠੀਕ ਆ, ਹੁਣ ਮੈਂ ਤੁਰੀ ਫਿਰਦੀ ਆ ਵਧੀਆ।
ਮਾੜਾ ਮੋਟਾ ਚੁੱਲ੍ਹੇ ਚੌਤਰੇ ਦਾ ਕਰ ਲਿਆ ਕਰੂ, ਤੋਰੇ ਫੇਰੇ ਵਾਲਾ ਜਿਆਦੇ ਮੈਂ ਕਰ ਲਿਆ ਕਰੂੰ।
ਉਹ ਮੈਂ ਮਨਪ੍ਰੀਤ ਨਾਲ ਕਰੀ ਸੀਗੀ ਗੱਲ, ਮੈਂ ਕੀ ਆ ਹੀ ਜਾਵੇ ਉਹ ਹੁਣ।
ਹਾਂ।
ਲੈ ਉਹ ਤਾਂ ਆ ਵੀ ਗਈ, ਅੱਗੇ ਆਈ ਜਾਵੇ ਵੱਡੀ ਉਮਰ ਵਾਲੀ।
ਚੱਲ ਕੋਈ ਨੀ ਜੀ। ਲੈ।
ਲੈ।
ਕਿਵੇਂ ਹੋ?
ਕਿਵੇਂ ਮਨਪ੍ਰੀਤ?
ਵਧੀਆ।
ਠੀਕ ਹੈ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਕੀ ਹਾਲ ਹੈ?
ਮੰਮੀ ਸਤਿ ਸ਼੍ਰੀ ਅਕਾਲ।
ਠੀਕ ਆ।
ਬੈਠੋ ਤੁਸੀਂ, ਮੈਂ ਕੁਰਸੀ ਲੈ ਕੇ ਆਉਣਾ।
ਅਸੀਂ ਆ ਅਸੀਂ ਆ
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ।
ਹਾਂ ਭਾਈ
ਮੈਂ ਤਾਂ ਹਜੇ ਤੇਰੀ ਗੱਲ ਹੀ ਕਰੀ ਜਾਂਦਾ ਸੀ, ਤੂੰ ਆ ਵੀ ਗਈ।
ਬਹਿ ਜਾ।
ਬਾਹਲਾ ਕੰਮ।
ਮੈਂ ਤਾਂ ਵੀਰੇ ਨੂੰ ਕਹਿਤਾ ਸੀਗਾ ਵੀ ਆਪਦੇ ਜਿਹੜੇ ਕੰਮਕਾਰ ਕਰਨੇ ਆ ਕਰ ਆਓ, ਫਿਰ ਮੈਨੂੰ ਛੱਡ ਆਇਓ।
ਹੈਂ।
ਬਹਿ ਜਾ। ਤੇ ਹੁਣ ਕਿਵੇਂ ਆ ਤੇਰਾ ਬਾਪੂ, ਠੀਕ ਹੈਗਾ?
ਹਾਂਜੀ ਮੰਮੀ, ਬਾਪੂ ਵਧੀਆ। ਤੁਸੀਂ ਦੱਸੋ ਮੰਮੀ, ਨਾਲੇ ਸੱਟ ਕਿਵੇਂ ਲਵਾਈ?
ਨਹੀਂ ਬਸ ਪੁੱਤ, ਊਂ ਹੀ ਡਿੱਗ ਪਈ, ਪੈਰ ਤਿਲਕ ਗਿਆ।
ਮੈਂ ਕਿਹਾ ਸੀ ਨਾ ਵੀ ਧਿਆਨ ਰੱਖਿਓ ਆਪਦਾ, ਨਹੀਂ ਰੱਖਿਆ ਗਿਆ ਨਾ ਫਿਰ।
ਚਲ ਕੋਈ ਨੀ, ਮੇਰਾ ਤਾਂ ਧਿਆਨ ਹੀ ਆ ਨਾ, ਤਾਂ ਇੱਥੋਂ ਹੁਣ ਦੋ ਦਿਨ ਹੋਰ ਨਹੀਂ ਰਿਹਾ ਗਿਆ। ਛੇਤੀ ਭੱਜਿਆ ਹੀ ਤੂੰ ਹੈ।
ਓਹੋ ਮੰਮੀ, ਰਹਿ ਕੇ ਤਾਂ ਆਈ ਆ, ਹੁਣ ਦੋ ਹਫ਼ਤੇ ਹੋ ਗਏ ਉੱਥੇ ਹੀ ਸੀਗੀ।
ਲੈ ਦੋ ਚਾਰ ਦਿਨ ਹੋਰ ਲਾ ਲੈਂਦੀ, ਐਨੇ ਤੇਰਾ ਪਿਓ ਠੀਕ ਹੋ ਜਾਂਦਾ।
ਉਹ ਮਾਸੀ ਮੈਂ ਤਾਂ ਕਿਹਾ ਸੀਗਾ, ਬਾਕੀ ਬਾਹਲਾ ਕਰਨ ਲੱਗ ਗਈ, ਕਹਿੰਦੀ ਜੀ ਨਹੀਂ ਲੱਗਦਾ, ਗੇੜਾ ਕੱਢ ਕੇ ਆਉਣਾ, ਜਾਣਾ ਪਊਗਾ, ਸਰਦਾ ਨਹੀਂ।
ਅੱਛਾ।
ਮੈਂ ਤਾਂ ਫੋਨ ਕਰਕੇ ਐਂ ਕਿਹਾ ਸੀ ਤੈਨੂੰ ਵੀ ਮੈਂ ਲੈਣ ਆਉਂਗਾ ਸ਼ਾਮ ਨੂੰ, ਤੂੰ ਬਾਈ ਨੂੰ ਖਿੱਚ ਲਈ।
ਫਿਰ ਮੈਂ ਕਿਹਾ ਜ਼ਰੂਰੀ ਥੋੜੀ ਹੈ ਤੁਹਾਡਾ ਕੰਮ ਛੁਡਵਾਉਣਾ। ਚੱਲ ਵੀਰਾ ਤਾਂ ਘਰੇ ਹੀ ਸੀਗਾ ਬਾਪੂ ਦਾ ਕਰਕੇ, ਮੈਂ ਫਿਰ ਵੀਰੇ ਨੂੰ ਹੀ ਕਹਿਤਾ ਸੀਗਾ।
ਹਾਂ
ਚੱਲ ਕੋਈ ਨਾ, ਪੰਜ ਚਾਰ ਦਿਨਾਂ ਨੂੰ ਕੋਈ ਫੇਰ ਗੇੜਾ ਮਾਰਿਆ ਹੀ ਜਾਇਆ ਹੀ ਹਨਾ। ਦਵਾਈ ਬੂਟੀ ਦਵਾਉਣ ਜਾਣਾ ਹੋਇਆ ਜਿੱਦੇ ਉਹਦੇ ਵਗ ਜੀ।
ਹਾਂਜੀ ਮੰਮੀ, ਵੈਸੇ ਤਾਂ ਬਾਪੂ ਹੁਣ ਸਹੀ ਆ।
ਠੀਕ ਹੈ ਜਮਾ?
ਹਾਂ, ਬਸ ਦਵਾਈ ਦਾ ਹੀ ਆ, ਟਾਈਮ ਸਿਰ ਤੇ ਦੇਈ ਚੱਲਾਂਗੇ, ਆਪੇ ਹੀ ਸਹੀ ਹੋ ਜਾਣਗੇ।
ਹਾਂ ਚੱਲ ਚੰਗਾ ਭਾਈ, ਚਾਰ ਰੁਪਈਏ ਲਾ ਕੇ ਆ ਕੇ ਬੰਦਾ ਸਹੀ ਹੋ ਜਾਓ, ਭੁੱਲ ਜਾਂਦੇ ਆ ਆਪਾਂ, ਵਧੀਆ ਹੀ ਚਾਹੀਦਾ।
ਇਹ ਤਾਂ ਹੈ ਜੀ। ਨਾਲੇ ਮਾਸੀ ਭਾਰਾ ਸਰੀਰ ਆ ਥੋੜਾ ਜਿਹਾ, ਬਚ ਕੇ ਰਿਹਾ ਕਰੋ, ਤੜਕੇ ਸੱਟ ਫੇਟ ਵੱਧ ਵੱਜ ਜਾਂਦੀ ਹੁੰਦੀ ਆ ਕਈ ਵਾਰੀ।
ਵੇ ਪੁੱਤ ਬਸ ਐਵੇਂ ਆਪਦੀ ਅਣਗਹਿਲੀ ਜਿਹੀ ਕਰ ਲਈ ਮੈਂ ਤਾਂ।
ਨਾਲੇ ਠੰਡ 'ਚ ਵੱਜੀ ਸੱਟ ਤਾਂ ਨਾ ਮਸਾਂ ਲੋਟ ਆਉਂਦੀ ਹੈਗੀ, ਔਖਾ ਹੀ ਆ। ਨਾਲੇ ਮੰਮੀ ਤੁਸੀਂ ਮੈਨੂੰ ਕਹੀ ਜਾਂਦੇ ਹੋ ਵੀ ਹੋਰ ਰਹਿ ਜਾਂਦੀ, ਹੋਰ ਰਹਿ ਜਾਂਦੀ, ਕਿਉਂ ਆਈ ਆ ਭੱਜ ਕੇ? ਮੈਂ ਤੁਹਾਡੇ ਕਰਕੇ ਆਈ ਆ। ਮੈਂ ਕਿਹਾ ਮੰਮੀ ਨਾ ਵਿਚਾਰੇ ਔਖੇ ਹੁੰਦੇ ਹੋਣਗੇ, ਠੰਡ ਤਾਂ ਉੱਪਰੋਂ ਇੰਨੀ ਆ।
ਔਖੀ ਤਾਂ ਪੁੱਤ ਕਾਹਨੂੰ ਹੁੰਦੀ ਸੀ, ਤੇਰੀ ਚਾਚੀ ਆ ਜਾਂਦੀ ਸੀ ਉਧਰੋਂ ਕੰਮ ਕਰਾਉਣ।
ਹੈਂ?
ਹਾਂ ਉਹ ਆ ਜਾਂਦੀ ਸੀ, ਮਾੜਾ ਮੋਟਾ ਮੈਂ ਕਰ ਲੈਂਦੀ ਸੀ, ਕੁਛ ਉਹ ਕਰਾ ਜਾਂਦੀ ਸੀ।
ਲੈ ਐਂ ਜੇ ਕੀ ਦੇਖਦੀ ਆ, ਸੱਚੀ ਉਹ ਆ ਜਾਂਦੀ ਸੀ ਕੰਮ ਕਰਾਉਣ ਵਾਸਤੇ। ਹੁਣ ਤਾਂ ਵਧੀਆ ਸੁਧਰੀ ਪਈ ਹੈਗੀ, ਜਮਾਂ ਨੀ ਕੁਛ ਬੋਲਦੀ।
ਸੂਰਜ ਪੁੱਠੇ ਪਾਸੇ ਚੜਿਆ ਅੱਜ।
ਤੇਰੇ
ਪੁੱਠੇ ਪਾਸੇ ਨੂੰ ਚੜਿਆ। ਮੈਂ ਦੱਸਦਾ ਕੀ ਗੱਲ ਆ, ਚਾਚਾ ਹੁਣ ਦੂਜੇ ਤੀਜੇ ਦਿਨ ਸਰਵਿਸ ਕਰ ਦਿੰਦਾ ਚਾਚੀ ਦੀ, ਸੁਧਾਰੀ ਪਈ ਆ ਤਾਂ ਆ ਜਾਂਦੀ ਆ ਲੋਟ ਉਹ।
ਵੈਸੇ ਵੀ ਇਸੇ ਲਾਇਕ ਹੀ ਆ, ਪਰ ਬਾਲਾ ਨਾ ਤੀਜਿਓ, ਮੈਨੂੰ ਤਾਂ ਲੱਗਦਾ ਇਹਦੇ ਪਿੱਛੇ ਵੀ ਪੱਕਾ ਕੋਈ ਚਾਲ ਹੋਊਗੀ।
ਨੀ ਕਾਹਨੂੰ, ਉਹ ਤਾਂ ਜਦੋਂ ਕਾਲੇ ਨੂੰ ਪਤਾ ਲੱਗਿਆ ਨਾ ਵੀ ਮਹਿੰਦੇ ਉਹਦੇ ਸੱਟ ਵੱਜੀ, ਫਿਰ ਉਹਨੇ ਜਾ ਕੇ ਆਖਿਆ ਵੀ ਭਾਈ ਕੰਮ ਧੰਦਾ ਕਰਾ ਕੇ ਆਇਆ ਕਰ ਮਾੜਾ ਮੋਟਾ, ਵੀ ਭੈਣ ਕੱਲੀ ਔਖੀ ਹੁੰਦੀ ਐ, ਤਾਂ ਕਰਕੇ ਆ ਜਾਂਦੀ ਸੀ। ਆਪਦੇ ਆਪ ਤਾਂ ਕਿੱਥੇ ਔੜਦਾ ਉਹਨੂੰ।
ਚਾਚੀ ਦੀ ਗੱਲ ਤੇ ਤਾਂ ਮੈਨੂੰ ਜਮਾਂ ਹੀ ਯਕੀਨ ਨਹੀਂ ਆਉਂਦਾ ਵੀ ਉਹ ਕੰਮ ਕਰਾ ਜਾਂਦੀ ਆ ਕੇ। ਤੇ ਨਾਲੇ ਮੰਮੀ ਸੱਚ ਮੈਨੂੰ ਤਾਂ ਉਹ ਗੱਲ ਦੀ ਵੀ ਬਾਹਲੀ ਟੈਨਸ਼ਨ ਹੋਈ ਪਈ ਆ ਵੀ ਤੁਹਾਡੀ ਦਰਾਣੀ ਕੀ ਲੈਣ ਆਈ ਸੀ।
ਲੈ ਦੱਸ, ਉਹ ਵੀ ਤੈਨੂੰ ਮੈਂ ਦੱਸਦੀ ਆ। ਜਾ ਪੁੱਤ ਚਾਹ ਪਾ ਕੇ ਲਿਆ ਪਹਿਲਾਂ, ਆਪਾਂ ਤਾਂ ਗੱਲ ਹੀ ਲਾ ਲੈ ਆਉਂਦੇ।
ਲਿਆਉਣਾ ਲਿਆਉਣਾ।
ਉਹਨਾਂ ਨੇ ਵੀ ਮੈਨੂੰ ਲੱਗਦਾ ਨਾ ਪੈੜਾ ਛੱਡਣਾ ਨਹੀਂ ਇੰਨਾ ਸੌਖਾ ਹਨਾ।
ਮੇਰੀ ਗੱਲ ਸੁਣ ਪੁੱਤ, ਲਾਲਚ ਕਹਿੰਦੇ ਕਿਹਨੇ ਤਿਆਗਿਆ, ਲਾਲਚ ਦੀ ਮਾਰੀ ਆਈ ਸੀ, ਹੋਰ ਮੇਰਾ ਕੋਈ ਦੁੱਖ ਸੁੱਖ ਕਰਨ ਆਈ ਸੀ ਉਹ?
ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਚੱਲ ਮੇਰੇ ਨਾਲ, ਤੇ ਮੁੰਡਾ ਕਹਿੰਦਾ ਘਰ ਮੇਰੇ ਨਾਂ ਕਰਵਾ। ਆਹ ਰੱਟਾ ਪਿਆ ਵਿਆ ਹੁਣ ਮੇਰੇ ਘਰ ਦਾ ਕਚੋਲਾ ਪਈ ਜਾਂਦਾ ਚਾਰ ਚਫੇਰੇ।
ਹਾਏ ਰੱਬਾ,
ਦੇਖ ਪਹਿਲਾਂ ਤਾਂ ਇਹਨਾਂ- ਉਹਨੇ ਸਿਆਣਾ ਨੀ ਗਾ ਕਿਸੇ ਨੇ ਹੈ, ਇਹਦੀ ਬਾਤ ਨਹੀਂ ਪੁੱਛੀ ਗਈ ਤੇ ਹੁਣ ਇੱਥੋਂ ਤੱਕ ਉਹਦੇ ਮਗਰ ਆ ਗਈ।
ਮੈਨੂੰ ਤਾਂ ਨਾ ਐ ਲੱਗਦਾ ਵੀ ਇਹ ਮਾਂ ਪੁੱਤ ਨਾ ਛਿੱਤਰ ਖਾ ਕੇ ਹੀ ਲੋਟ ਆਉਣਗੇ, ਐਵੇਂ ਤਾਂ ਇਹਨਾਂ ਨੇ ਲੋਟ ਹੀ ਨਹੀਂ ਆਉਣਾ।
ਉਹਦੇ ਤੂੰ ਨਾਲ ਤਾਂ ਸੀਗੀ ਸੱਚ, ਉਹਦੇ ਕਿਵੇਂ ਬੋਲਦਾ ਸੀਗਾ।
ਨਾ ਤਾਂ ਤੁਹਾਨੂੰ ਉੱਥੇ ਸੁਖੀ ਰਹਿਣ ਦਿੱਤਾ, ਜੇ ਅਸੀਂ ਇੱਥੇ ਲੈ ਆਂਦਾ ਇੱਥੇ ਵੀ ਨਹੀਂ ਰਹਿਣ ਦਿੰਦੇ।
ਹੋਰ ਤਾਂ ਹੋਰ ਇੱਥੇ ਤਾਂ ਆਈ ਗਾਹਾਂ ਹਰਪ੍ਰੀਤ ਕੋਲੇ ਵੀ ਬਾਗੀ।
ਪੁੱਛਣਾ ਮਨਪ੍ਰੀਤ, ਬੜਾ ਰੌਲਾ ਪਿਆ ਪਿਆ ਇਸ ਗੱਲ ਦਾ, ਤਾਂ ਸਮਝ ਨਹੀਂ ਲੱਗਦੀ ਵੀ ਹੋਈ ਕੀ ਜਾਂਦਾ ਹੈ।
ਉੱਥੇ ਵੀ ਪਤਾ ਨਹੀਂ ਵੀ ਕੀ ਕੁਛ ਕਹਿ ਕੇ ਆਈ ਆ, ਹਜੇ ਐ ਵੀ ਨਹੀਂ ਪਤਾ ਹੁਣ।
ਉਹ ਬੁੜੀ ਨੂੰ ਮ- ਉਹ ਬੁੜੀ ਨੂੰ ਮੱਤ ਕਦੋਂ ਆਊਗੀ, ਮੈਨੂੰ ਤਾਂ ਇਹ ਨਹੀਂ ਪਤਾ ਵੀ ਸਿਵਿਆਂ ਨੂੰ ਤਾਂ ਉਹਦੀਆਂ ਲੱਤਾਂ ਹੋਈਆਂ ਪਈਆਂ, ਉਮਰ ਤਾਂ ਦੇਖ ਲਿਆ ਆਪਦੀ।
ਨਹੀਂ ਓਹੋ,
ਇਹ ਭਾਲਦੇ ਪਤਾ ਨਹੀਂ ਕੀ, ਇੱਕ ਘਰ ਦਾ ਰੌਲਾ ਬਸ ਸਿਰਫ।
ਮੱਤ ਤਾਂ ਬਥੇਰੀ ਐ, ਪੈਸਿਆਂ ਕੰਨੀ ਭੱਜਦੀ ਐ। ਉਹਨੂੰ ਆਇਆ ਵੀ ਸਾਰਾ ਕੁਝ ਮੇਰੇ ਪੁੱਤ ਦਾ ਬਣ ਜੇ ਤਾਂ ਭੱਜਦੀ ਆ, ਹੋਰ ਉਹ ਕਮਲੀ ਹੋ ਕੇ ਭੱਜਦੀ ਆ ਜਿਹੜੀ ਇੱਥੋਂ ਤਿੱਕਰ ਆ ਗਈ, ਗਾਹਾਂ ਮੇਰੀ ਧੀ ਤਿੱਕਰ ਜਾਵੜੀ।
ਬੰਦੇ ਨੂੰ ਨਾ ਉਹਦੀ ਅਕਲ ਤੇ ਉਹਦੇ ਗੁਣਾਂ ਤੋਂ ਪਛਾਣਿਆ ਜਾਂਦਾ, ਨਾ ਤਾਂ ਉਹਦੇ 'ਚ ਕੋਈ ਚੱਜ ਦਾ ਗੁਣ ਹੈ ਤੇ ਨਾ ਉਹਦੇ 'ਚ ਅਕਲ ਹੈ।
ਆ ਫਿਰ
ਉਹ ਪੁੱਤ ਵੀ ਆਪਾਂ ਦੇਖਿਆ ਹੀ ਆ ਮੰਮੀ ਕਿਵੇਂ ਬੋਲਦਾ ਸੀਗਾ, ਉਹਨੂੰ ਕਿਹੜਾ ਅਕਲ ਆ ਬੋਲਣ ਦੀ।
ਵੇ ਮਾਂ ਪੁੱਤ ਇੱਕ ਪਾਸੇ ਐ, ਹਜੇ ਉਹ ਨਹੀਂ, ਇਹਦਾ ਹਰਪ੍ਰੀਤ ਦਾ ਚਾਚਾ ਨਹੀਂ ਐ ਕਰਦਾ, ਉਹ ਨਹੀਂ ਇਹੋ ਜਿਹਾ ਬੰਦਾ ਹੈਗਾਗਾ। ਇਹ ਮਾਂ ਪੁੱਤ ਹੀ ਇਹੋ ਜਿਹੇ ਆ ਪਹਿਲੇ ਦਿਨੋਂ ਹੀ।
ਹੂੰ
ਇਹ ਤਾਂ ਦੇਖਣ ਚ ਐ ਲੱਗਦੀ ਐ, ਇਹਦੀ ਸ਼ਕਲ ਹੀ ਇਹੋ ਜਿਹੀ ਹੈਗੀ।
ਇਹ ਤਾਂ ਜਿਹੜਾ ਕੁਛ ਮਰਜ਼ੀ ਕਰੀ ਜਾਣ ਮੰਮੀ, ਬਾਕੀ ਹਰਪ੍ਰੀਤ ਦੇ ਸਹੁਰੇ ਨਹੀਂ ਲਾਈ ਲੱਗ ਹੈਗੇ, ਮੈਨੂੰ ਪਤਾ ਉਹਨਾਂ ਨੇ ਬੜਾ ਇਹਨਾਂ ਦੀ ਗੱਲ ਵੱਲ ਧਿਆਨ ਦੇਣਾ।
ਨਹੀਂ ਪੁੱਤ, ਅਗਲਾ ਮਗਰ ਲੱਗਣ ਲੱਗਿਆ ਮਿੰਟ ਲਾਉਂਦਾ। ਗਾਹਾਂ ਕੀ ਪਤਾ ਉਹਦੀ ਸੱਸ ਕੋਲੇ ਕੀ ਚੁਗਲੀਆਂ ਕਰਕੇ ਆਈ ਐ, ਕੀ ਕਹਿ ਕੇ ਆਈ ਐ। ਹੁਣ ਹਰਪ੍ਰੀਤ ਤਾਂ ਇੰਨੀ ਭੋਲੀ ਹੈਗੀ, ਉਹ ਤਾਂ ਆਪਦਾ ਕੰਮ ਧੰਦਾ ਕਰਨ ਲੱਗ ਗਈ ਹੋਊ, ਚਾਹ ਪਾਣੀ ਬਣਾਉਣ ਲੱਗ ਗਈ ਹੋਊ, ਇਹ ਬੈਠੀ ਕੁਛ ਨਾ ਕੁਛ ਕਹਿ ਕੇ ਆਈ ਹੋਊ ਜਮਾਂ।
ਹਾਏ ਹਾਏ, ਪਤਾ ਨਹੀਂ ਉਹਨੂੰ ਆਏਂ ਕਿਉਂ ਨਹੀਂ ਸ਼ਰਮ ਆਉਂਦੀ ਵੀ ਇੱਕ ਤਾਂ ਮੇਰੀ ਜਠਾਣੀ ਦੇ ਸਿਰ ਤੇ ਜੇਠ ਨਹੀਂ ਹੈਗਾ ਹੈ, ਵੀ ਉਹ ਰਹਿੰਦਾ ਖੁੰਦਾ ਧੀ ਧਿਆਣੀ ਉਹਦਾ ਘਰ ਵਸਦਾ ਵੀ ਮੈਂ ਵਸ ਲੈਂਦਾ।
ਹੂੰ
ਜੇ ਤਾਂ ਕੋਈ ਆਪਦੇ ਰੱਬ ਨੇ ਧੀ ਦਿੱਤੀ ਹੁੰਦੀ ਨਾ ਫੇਰ ਉਹਨਾਂ ਨੂੰ ਪਤਾ ਲੱਗਦਾ।
ਹਾਂ ਫੇਰ ਪਤਾ ਲੱਗਦਾ, ਗੱਲ ਪੱਕੀ ਹੈ।
ਗੱਲ ਤਾਂ ਇਹੀ ਹੈ ਨਾ, ਇੱਕ ਹਰਪ੍ਰੀਤ ਕੋਲੇ ਜਾਣ ਦਾ ਤਾਂ ਹੱਕ ਹੀ ਨਹੀਂ ਬਣਦਾ ਸੀਗਾ ਪਹਿਲੀ ਗੱਲ ਤਾਂ।
ਹਾਂ ਵੀ ਕਿਵੇਂ
ਜੇ ਇੱਥੇ ਆਉਂਦੇ, ਜੇ ਕੋਈ ਗੱਲਬਾਤ ਸੀ ਉਹਦੇ ਦਿਲ ਦੇ ਵਿੱਚ ਤਾਂ ਇੱਥੇ ਆ ਕੇ ਗੱਲ ਆਪਣੇ ਨਾਲ ਕਰਕੇ ਜਾਂਦੇ, ਉੱਥੇ ਜਾਣ ਦਾ ਤਾਂ ਹੱਕ ਹੀ ਨਹੀਂ ਐਵੇਂ ਕੁੜੀ ਦੇ ਘਰੇ ਜਾਣ ਦਾ।
ਪਹਿਲਾਂ ਤਾਂ ਕਿਸੇ ਨੇ ਪੈਰ ਨਹੀਂ ਪਾਇਆ ਜਾ ਕੇ, ਤੇ ਹੁਣ ਜਾ ਜਾ ਕੇ ਇਹ ਗੱਲਾਂ ਕਰਦੀ ਐ। ਉਹਨੂੰ ਕਹਿੰਦੀ ਹਰਪ੍ਰੀਤ ਨੂੰ, ਤੇ ਉਹਦੀ ਸੱਸ ਬੈਠੀ ਕਹਿੰਦੀ ਸਾਨੂੰ ਸ਼ਰਮ ਆਉਂਦੀ ਐ, ਕਹਿੰਦੀ ਤੇਰੀ ਮਾਂ ਪੇਕੀ ਬੈਠੀ ਐ, ਤਾਂ ਕਰਕੇ ਕਹਿੰਦੀ ਮੈਂ ਤਾਂ ਆਈ ਆ ਭਾਈ, ਤੂੰ ਆਖ ਤੇਰੀ ਮਾਂ ਜਾਵੇ ਮੇਰੇ ਨਾਲ। ਲੈ
ਹਰਪ੍ਰੀਤ ਅੱਗੋਂ ਬੋਲੀ ਨਹੀਂ।
ਹਰਪ੍ਰੀਤ ਨੇ ਤਾਂ ਪਤਾ ਨਹੀਂ ਕੀ ਕਿਹਾ ਕੀ ਨਹੀਂ, ਹੁਣ ਉਹ ਤਾਂ ਆਏ ਆਂਦੀ ਸੀ, ਕਹਿੰਦੀ ਮੰਮੀ ਮੈਂ ਆਖਿਆ ਤਾਂ ਬਥੇਰਾ, ਕਹਿੰਦੀ ਤੇ ਕਹਿੰਦੀ
ਚੱਲ ਲੋੜ ਹੀ ਨਹੀਂ ਮੰਮੀ ਜ਼ਿਆਦਾ ਦਿਮਾਗ ਤੇ ਬੋਝ ਪਾਉਂਦੀ। ਹੁਣ ਜਦੋਂ ਆਈ ਨਾ ਉਹਨੂੰ ਤਾਂ ਮੈਂ ਟੱਕਰੂੰਗੀ, ਮੈਂ ਕਰੂੰ ਉਹਦੇ ਨਾਲ ਗੱਲ।
ਤੂੰ ਵੀ ਐਂ ਕਰੀ, ਹਰਪ੍ਰੀਤ ਨੂੰ ਫੋਨ ਲਾ ਕੇ ਨਾ ਉਹਦੇ ਨਾਲ ਗੱਲ ਕਰ ਲਈ ਇੱਕ ਵਾਰੀ, ਹਜੇ ਕੀ ਪਤਾ ਉਹਨੂੰ ਕੀ ਕੁਛ ਕਿਹਾ ਹੋਊ ਕੀ ਨਾ ਕਿਹਾ ਹੋਊ ਉਹਨਾਂ ਨੇ।
ਹਾਂ
ਉਹ ਵੀ ਆਪਣੀ ਜਵਾਕੜੀ ਨਾ ਇੰਨੀ ਜੋਗੀ ਹੈ ਨੀਗੀ, ਉਹਨੂੰ ਵੀ ਜਿਵੇਂ ਕੋਈ ਗੱਲਾਂ ਚਲਾ ਲੈਂਦਾ ਉਵੇਂ ਉਹ ਲੱਗ
ਨਹੀਂ ਉਹ
ਨਹੀਂ ਉਹ ਨਿਆਣੀ ਐ, ਉਹਨੂੰ ਵਿਚਾਰੀ ਨੂੰ ਕੀ ਪਤਾਗਾ।
ਜਾਂਦੀ ਆ।
ਤੂੰ ਉਹਨੂੰ ਫੋਨ ਲਾ ਕੇ ਕੋਈ ਗੱਲਬਾਤ ਪੁੱਛ ਲਈ, ਸਾਨੂੰ ਤਾਂ ਉਹਨੇ ਹਜੇ ਕੋਈ ਗੱਲ ਦੱਸੀ ਨੀ ਗੀ।
ਆਪਾਂ ਤਾਂ ਆਪਦੀਆਂ ਗੱਲਾਂ 'ਚ ਲੱਗੇ ਪਏ ਆ,
ਉਹ ਸਾਡੇ ਕੋਲ ਤਾਂ
ਮੈਨੂੰ ਤਾਂ
ਵੀਰਾ ਵਿਚਾਰਾ ਮੂੰਹ ਵੱਲ ਝੱਕੀ ਜਾਂਦਾ।
ਉਹ ਯਾਰ ਮੈਨੂੰ ਤਾਂ ਪਤਾ ਨਹੀਂ ਲੱਗਦਾ ਤੁਹਾਡੇ ਰਾਮ ਕਚੋਲੇ ਦਾ ਕੀ ਗੱਲਾਂ ਕਰੀ ਜਾਂਦੇ ਹੋ, ਨਾਲੇ ਬਾਕੀ ਤੁਹਾਡੇ ਘਰ ਦੀਆਂ ਗੱਲਾਂ, ਮੈਨੂੰ ਇਹ ਗੱਲਾਂ ਦਾ ਨਹੀਂ ਪਤਾ ਬਾਈ।
ਵੀਰੇ ਸਾਡੀਆਂ ਰਿਸ਼ਤੇਦਾਰੀਆਂ ਨਹੀਂ ਉਲਝਣ ਤਾਣੀਆਂ, ਇੱਕ ਤਾਣੀ ਸੁਲਝਾਈ ਦੀ ਆ, ਦੂਜੀ ਪਹਿਲਾਂ ਉਲਝ ਜਾਂਦੀ ਆ।
ਇਹ ਤਾਣੀਆਂ ਤਾਂ ਸੁਲਝਾਓ ਫਿਰ ਤੁਸੀਂ, ਇਹ ਛੋਟੀਆਂ ਛੋਟੀਆਂ ਗੱਲਾਂ ਕਰਨੀ ਰਿਸ਼ਤਿਆਂ 'ਚ ਫਰਕ ਪੈ ਜਾਂਦਾ ਹੁੰਦਾ।
ਵੇ ਪੁੱਤ ਅਸੀਂ ਤਾਂ ਬਥੇਰਾ ਜ਼ੋਰ ਲਾਉਣੇ ਆ ਵੀ ਰਿਸ਼ਤੇ ਆਈਂ ਬਣੇ ਰਹਿਣ, ਗੱਲ ਕਰ ਕੇ ਉਹ ਸ਼ਰੀਕ ਸ਼ਰੀਕਾਂ ਵਾਲੀ ਕਰਦੇ ਆ, ਫਿਰ ਭਾਈ ਨਾ ਮੈਂ ਇੱਥੋਂ ਚੁੱਪ ਬੈਠਾ ਜਾਂਦਾ ਨਾ ਮੇਰੇ ਜਵਾਕਾਂ ਤੋਂ ਬੈਠਾ ਜਾਂਦਾ, ਆਹੀ ਕਹਾਣੀ ਆ ਬਸ ਸਾਡੀ।
ਇਹ ਤਾਂ ਫਿਰ ਕਰਨਾ ਹੀ ਪੈਂਦਾ, ਨਾਲ ਬੋਲਣਾ ਹੀ ਪੈਂਦਾ ਫਿਰ ਇੱਕ।
ਹਾਂ, ਇਹ ਤਾਂ ਹੈ, ਤਾਂ ਕਰਕੇ ਬਸ ਉਲਝੇ ਪਏ ਆਂਗੇ।
ਚੱਲ ਠੀਕ ਆ ਮਨਪ੍ਰੀਤ, ਫਿਰ ਮੈਂ ਜਾਨਾ ਗਾ ਹੁਣ, ਬਾਪੂ ਨੂੰ ਵੀ ਦਵਾਈ ਦਵਾਈ ਦੇਣੀ ਆ ਜਾ ਕੇ।
ਹਾਂ ਠੀਕ ਆ ਵੀਰੇ,
ਤੇ
ਤੇ ਰੋਟੀ ਪਾਣੀ ਖਾ ਕੇ ਵਗ ਜਾਂਦਾ ਪੁੱਤ ਤੂੰ।
ਨਹੀਂ ਨਹੀਂ, ਰੋਟੀ ਪਾਣੀ ਕੋਈ ਗੱਲ ਨਹੀਂ, ਘਰੇ ਹੀ ਖਾ ਲੂੰਗਾ ਜਾ ਕੇ ਮੈਂ, ਨਾਲੇ ਬਾਪੂ ਨੂੰ ਖਵਾ ਦੂੰਗਾ। ਚਲੋ ਠੀਕ ਆ ਜੀ।
ਚੰਗਾ।
ਧਿਆਨ ਨਾਲ ਜਾਈਂ ਬਾਈ।
ਚੰਗਾ ਮਨਪ੍ਰੀਤ।
ਚੰਗਾ।
ਚੰਗਾ ਪੁੱਤ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਇਹਨੂੰ ਵੀ ਔਖਾ ਲੈ ਜਵਾਕ ਨੂੰ ਹੈ, ਨਾਲ ਤਾਂ ਸਾਰਾ ਘਰ ਦਾ ਦੇਖਣਾ ਪੈਂਦਾ, ਨਾਲੇ ਬਾਪੂ ਬਿਮਾਰ ਹੋ ਤਾਂ ਹੀ ਤੈਨੂੰ ਕਹਿੰਦੀ ਸੀ ਪੁੱਤ ਚਾਰ ਦਿਨ ਹੋਰ ਲਾ ਆਉਂਦੀ, ਚੱਲ ਇੱਥੇ ਤਾਂ ਡੰਗ ਲਹੀ ਜਾਂਦਾ ਸੀਗਾ।
ਕੋਈ ਨਹੀਂ ਮੰਮੀ, ਹੁਣ ਉਹ ਸਦਾ ਉੱਥੇ ਥੋੜੀ ਬੈਠੀ ਰਹਿਣਾ ਸੀਗਾ, ਆਉਣਾ ਤਾਂ ਫਿਰ ਵੀ ਘਰ ਨੂੰ ਹੀ ਸੀ ਵਾਪਸ।
ਚੱਲ ਚੰਗਾ ਪੁੱਤ, ਤੇਰੀ ਮਰਜ਼ੀ ਆ, ਚੱਲ ਫੇਰ ਗੇੜਾ ਮਾਰਿਆ ਉਹਨਾਂ ਨੇ, ਲਾਡੀ ਜਾ ਕੇ ਪਤਾ ਲੈ ਆਊਗਾ।
ਨਾਲੇ ਵੀਰਾ ਤਾਂ ਨਾ ਹੁਣ ਆਪ ਔਖਾ ਹੁੰਦਾ, ਅਸੀਂ ਤਾਂ ਬਥੇਰਾ ਕਿਹਾ ਸੀ ਵੀ ਭਾਈ ਵਿਆਹ ਕਰਵਾ ਲੈ, ਵਿਆਹ ਕਰਵਾ ਲੈ, ਨਹੀਂ ਕਰਵਾਉਂਦਾ, ਫਿਰ ਕੀ ਕਰੀਏ।
ਨਹੀਂ, ਉਹ ਤਾਂ ਪੁੱਤ ਜਦੋਂ ਕਰਮਾਂ ਚ ਆ, ਜਦੋਂ ਸੰਜੋਗ ਜੋੜੇ ਫੇਰ ਹੀ ਹੋਊਗਾ, ਆਪਣੀ ਕਾਹਲ ਨਾਲ ਕੁਛ ਨਹੀਂ ਹੁੰਦਾ।
ਨਾਲੇ ਕੋਈ ਨਹੀਂ, ਚੱਲ ਮੈਂ ਕੰਮ ਵਾਲੀ ਲਾ ਕੇ ਆਈ ਆ, ਕਿਹਾ ਉਹਨੂੰ ਵੀ ਸੁਬਾਹ ਸ਼ਾਮ ਨਾ ਰੋਟੀ ਬਣਾ ਦਿਆ ਕਰ ਵੀਰੇ ਤੇ ਬਾਪੂ ਦੀ।
ਉਹ ਕੰਮ ਵਾਲੀ ਤੋਂ ਮੈਨੂੰ ਯਾਦ ਆਇਆ, ਮੈਂ ਤਾਂ ਆਪ ਤੁਹਾਡੇ ਕਰਕੇ ਇੱਥੇ ਹੀ ਬਹਿ ਗਿਆ। ਮੈਂ ਜਾਣਾ ਸੀ ਸ਼ਹਿਰ ਪਤਾ ਕਰਨ ਕੰਮ ਵਾਲੀ ਦਾ, ਮੈਂ ਵੀ ਕਰ ਹੀ ਆਵਾਂ।
ਬਸ ਲੈ ਦੇਖ ਲੈ, ਹੁਣ ਮਨਪ੍ਰੀਤ ਆ ਗਈ, ਹੁਣ ਕੰਮ ਵਾਲੀ ਕੀ ਕਰਨੀ ਆ ਤੂੰ?
ਉਹ ਬੇਬੇ ਫਿਰ ਕਈ ਵਾਰੀ ਹੁਣ ਇਹਨੂੰ ਵੀ ਗੇੜਾ ਮਾਰਨ ਜਾਣਾ ਪੈਂਦਾ।
ਕੋਈ ਨਾ ਕੋਈ ਨਾ, ਤੂੰ ਇਹ ਗੱਲ ਦਾ ਫਿਕਰ ਨਾ ਕਰ।
ਕੋਈ ਨਹੀਂ, ਇੰਨਾ ਕਿੰਨਾ ਕੁ ਕੰਮ ਆ ਹੁਣ, ਵਧੀਆ ਆਪੇ ਕਰ ਲਿਆ ਕਰਾਂਗੇ ਅਸੀਂ ਰਲ ਮਿਲ ਕੇ ਬਸ।
ਚੱਲ ਠੀਕ ਆ ਫਿਰ, ਮੈਂ ਮੁੰਡੇ ਨਾਲ ਤਾਂ ਜਾ ਆਵਾਂ।
ਹਾਂ, ਜਾਇਆ ਜਾਇਆ, ਛੇਤੀ ਆ ਜੀ।
ਤੂੰ ਆਪਦੇ ਕੰਮ ਕਰਿਆ ਜਿਹੜੇ ਕਰਨੇ ਆ। ਹਾਂ
ਆ ਮਨਪ੍ਰੀਤ ਚੱਕ ਦੀ ਭਾਂਡੇ ਜੇ ਚੰਗਾ ਸਾਰੇ।
ਕੋਈ ਨਹੀਂ ਕੋਈ ਨੀ,
ਕੋਈ ਨੀ ਕੋਈ ਨੀ, ਚੱਕੂਗੀ ਭਾਂਡੇ ਤਾਂ ਹੁਣ।
ਆ ਰੱਖਿਆ ਪੁੱਤ ਸਮਾਨ ਆਪਦਾ ਅੰਦਰ।
ਮੈਨੂੰ ਲੱਗਦਾ ਮੇਰੇ ਮਗਰੋਂ ਗੇੜੇ ਹੀ ਕੱਢੇ ਇਹਨੇ ਵੀ, ਕੰਮ ਤਾਂ ਕੋਈ ਕੀਤਾ ਨੀ ਢੰਗ ਦਾ।
ਬਸ ਆਈ ਆ ਪੁੱਤ, ਮਾੜਾ ਮੋਟਾ ਕਰਾ ਦਿੰਦਾ ਸੀ ਐਂ ਤਾਂ ਪਸ਼ੂ ਢਾਂਡੇ ਉਧਰ ਸਾਂਭਦਾ ਸੀਗਾ, ਚੱਲ ਇੱਧਰ ਮੈਂ ਮਾੜਾ ਮੋਟਾ ਕਰ ਲੈਂਦੀ ਸੀ। ਐਂ ਹੁੰਦਾ ਸਿਆਣੇ ਧੀ ਪੁੱਤ ਦਾ, ਨਾਲ ਤਾਂ ਪੇਕੀ ਜਾ ਕੇ ਅੱਗਾ ਤੱਗਾ ਲੈਂਦੀ ਐ, ਨਾਲੇ ਇੱਥੋਂ ਦੀ ਸਾਰੀ ਜ਼ਿੰਮੇਵਾਰੀ ਸਮਝਦੀ ਐ।
ਨਹੀਂ ਸਹੀ ਕਹਿੰਨੀ ਆ ਭੈਣੇ, ਮੈਂ ਤਾਂ ਐਵੇਂ ਇਹਨੂੰ ਇੰਨਾ ਕੁਝ ਬੋਲਦੀ ਰਹੀ ਪਹਿਲਾਂ, ਇਹੋ ਜਿਹੀ ਨੂੰ ਤਾਂ ਰੱਬ ਘਰ ਘਰ ਦੇਵੇ।
ਤੇ ਹੋਰ ਤਾਂ ਹੀ ਤਾਂ ਤੈਨੂੰ ਕਹਿਣੀ ਆ ਵੀ ਆਪਦੀ ਸੇਵਾ ਕਰਾ ਬਹਿ ਕੇ, ਸੁੱਖ ਨਾਲ ਇੱਕ ਨੂੰਹ ਆ ਆਪਣੇ ਦੋ ਜਣੀਆਂ ਦੀ। ਲਿਆ ਫੜਾ ਮੈਨੂੰ ਭਾਂਡੇ।
ਆ ਲੈ ਰੱਖ ਦੇਣੀ ਭੈਣੇ ਉੱਥੇ।